ਸਟਾਰਟ। ਬੱਚਿਓ, ਤੁਹਾਨੂੰ ਪਤਾ ਹੀ ਹੈ ਕਿ ਜੇਕਰ ਕੋਈ ਵਿਅਕਤੀ ਜਿਸ ਨੂੰ ਤੈਰਨਾ ਨਹੀਂ ਆਉਂਦਾ ਹੈ ਉਹ ਡੂੰਘੇ ਪਾਣੀ ਵਿੱਚ ਉੱਤਰ ਜਾਵੇ ਤਾਂ ਉਹ ਡੁੱਬ ਜਾਂਦਾ ਹੈ ਪਰ ਇਕ ਮ੍ਰਿਤਕ ਵਿਅਕਤੀ ਦਾ ਸਰੀਰ ਪਾਣੀ ਉੱਪਰ ਤੈਰਨ ਲੱਗ ਜਾਂਦਾ ਹੈ। ਡੰਡੀ। ਇਸ ਵਰਤਾਰੇ ਵਿੱਚ ਵਿਗਿਆਨ ਦਾ ਇਕ ਸਧਾਰਨ ਨਿਯਮ ਲੱਗਦਾ ਹੈ ਜਿਸ ਅਨੁਸਾਰ ਪਾਣੀ ਨਾਲੋਂ ਵੱਧ ਘਣਤਾ ਵਾਲੀ ਕੋਈ ਵੀ ਚੀਜ਼ ਡੁੱਬ ਜਾਂਦੀ ਹੈ ਅਤੇ ਘੱਟ ਘਣਤਾ ਵਾਲੀ ਚੀਜ਼ ਇਸ ਉੱਪਰ ਤੈਰ ਸਕਦੀ ਹੈ। ਡੰਡੀ। ਕਿਸੇ ਵਿਅਕਤੀ ਦੇ ਪਾਣੀ ਵਿੱਚ ਡੁੱਬਣ ਤੋਂ ਬਾਅਦ ਇਸ ਵਿੱਚ ਪਾਣੀ ਭਰ ਜਾਂਦਾ ਹੈ ਅਤੇ ਕੁਝ ਸਮੇਂ ਬਾਅਦ ਸਰੀਰ ਵਿਚ ਸੜਨ ਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ ਜਿਸ ਨਾਲ ਅਮੋਨੀਆ, ਮੀਥੇਨ, ਕਾਰਬਨ ਡਾਈਆਕਸਾਈਡ ਅਤੇ ਹਾਈਡਰੋਜਨ ਵਰਗੀਆਂ ਗੈਸਾਂ ਬਣ ਕੇ ਬਾਹਰ ਨਿਕਲਦੀਆਂ ਹਨ। ਡੰਡੀ। ਇਨ੍ਹਾਂ ਸਾਰੀਆਂ ਪ੍ਰਕਿਰਿਆਵਾਂ ਦੇ ਅਸਰ ਅਧੀਨ ਅਤੇ ਪਾਣੀ ਵਿੱਚ ਹੋਣ ਕਾਰਨ ਮ੍ਰਿਤਕ ਸਰੀਰ ਪਾਣੀ ਨਾਲ ਭਰ ਕੇ ਫੁੱਲ ਜਾਂਦਾ ਹੈ। ਡੰਡੀ। ਨਤੀਜੇ ਵਜੋਂ ਇਸ ਦੀ ਘਣਤਾ ਘੱਟ ਜਾਂਦੀ ਹੈ। ਡੰਡੀ। ਜਦੋਂ ਸਰੀਰ ਦੀ ਘਣਤਾ ਪਾਣੀ ਨਾਲੋਂ ਘੱਟ ਜਾਂਦੀ ਹੈ ਤਾਂ ਸਰੀਰ ਪਾਣੀ ਦੀ ਸਤ੍ਹਾ ਉੱਤੇ ਤੈਰਦਾ ਹੈ। ਡੰਡੀ। ਉੱਥੇ ਹੀ ਇਕ ਜੀਵਤ ਵਿਅਕਤੀ ਦੀ ਘਣਤਾ ਪਾਣੀ ਨਾਲੋਂ ਵੱਧ ਹੁੰਦੀ ਹੈ ਇਸ ਲਈ ਉਹ ਡੁੱਬ ਜਾਂਦਾ ਹੈ। ਡੰਡੀ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਇਕ ਬਹੁਤ ਹੀ ਉੱਚੀ ਪਹਾੜੀ ਸੀ। ਉੱਥੇ ਬਹੁਤ ਭਿਆਨਕ ਜਾਨਵਰ ਰਹਿੰਦੇ ਸਨ। ਡੰਡੀ। ਨਦੀ ਕਿਨਾਰੇ ਇਕ ਬਹੁਤ ਵੱਡਾ ਭਾਲੂ ਰਹਿੰਦਾ ਸੀ। ਡੰਡੀ। ਇਕ ਦਿਨ ਉੱਥੇ ਇਕ ਹਿਰਨ ਪਾਣੀ ਪੀਣ ਆਇਆ ਫਿਰ ਉੱਧਰੋਂ ਭਾਲੂ ਉਸ ਦੇ ਕੋਲ ਆ ਗਿਆ। ਡੰਡੀ। ਸਟਾਰਟ। ਭਾਲੂ ਨੇ ਕਿਹਾ ਕਿ ਇਹ ਮੇਰਾ ਦਰਿਆ ਹੈ ਤੂੰ ਇੱਥੇ ਪਾਣੀ ਨਹੀਂ ਪੀ ਸਕਦਾ। ਡੰਡੀ। ਹਿਰਨ ਨੇ ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ ਪਰ ਭਾਲੂ ਨੇ ਉਸ ਨੂੰ ਪਾਣੀ ਨਹੀਂ ਪੀਣ ਦਿੱਤਾ। ਡੰਡੀ।
ਹਿਰਨ ਨੇ ਦੂਰ ਜਾ ਕੇ ਇਕ ਛੱਪੜ ਦਾ ਪਾਣੀ ਪੀ ਕੇ ਆਪਣੀ ਪਿਆਸ ਬੁਝਾਈ ਪਰ ਭਾਲੂ ਦਾ ਬੁਰਾ ਵਿਵਹਾਰ ਉਸ ਨੂੰ ਚੰਗਾ ਨਹੀਂ ਲੱਗਿਆ ਡੰਡੀ। ਭਾਲੂ ਹਿਰਨ ਨੂੰ ਉੱਥੋਂ ਭਜਾ ਕੇ ਬਹੁਤ ਖੁਸ਼ ਹੋਇਆ ਡੰਡੀ। ਸਮਾਂ ਬਤੀਤ ਹੁੰਦਾ ਰਿਹਾ। ਇਕ ਵਾਰ ਬਹੁਤ ਤੇਜ਼ ਵਰਖਾ ਹੋਈ ਡੰਡੀ। ਉਸ ਦਰਿਆ ਵਿੱਚ ਹੜ੍ਹ ਆ ਗਿਆ। ਕੁਝ ਸਮੇਂ ਵਿੱਚ ਹੀ ਭਾਲੂ ਉਸ ਪਾਣੀ ਵਿੱਚ ਰੁੜ੍ਹ ਗਿਆ ਡੰਡੀ। ਦੇਖਦੇ ਹੀ ਦੇਖਦੇ ਭਾਲੂ ਪਾਣੀ ਦੇ ਤੇਜ਼ ਵਹਾਅ ਵਿੱਚ ਬਹੁਤ ਦੂਰ ਤੱਕ ਰੁੜ੍ਹਿਆ ਜਾ ਰਿਹਾ ਸੀ ਡੰਡੀ। ਅਚਾਨਕ ਉਸ ਹਿਰਨ ਨੇ ਦੀ ਨਜ਼ਰ ਤੇਜ਼ ਪਾਣੀ ਵਿੱਚ ਰੁੜ੍ਹਦੇ ਜਾ ਰਹੇ ਭਾਲੂ ਉੱਤੇ ਪੈ ਗਈ ਡੰਡੀ। ਹਿਰਨ ਦਾ ਇਕ ਦੋਸਤ ਸੀ ਹਾਥੀ ਡੰਡੀ। ਹਿਰਨ ਨੇ ਤੁਰੰਤ ਹਾਥੀ ਨੂੰ ਸਾਰੀ ਗੱਲ ਦੱਸੀ ਡੰਡੀ। ਹਾਥੀ ਨੇ ਤੁਰੰਤ ਪਾਣੀ ਵਿੱਚ ਵੜ ਕੇ ਆਪਣੀ ਸੁੰਡ ਨਾਲ ਭਾਲੂ ਨੂੰ ਪਾਣੀ ਵਿੱਚੋਂ ਬਾਹਰ ਕੱਢ ਲਿਆ। ਫਿਰ ਭਾਲੂ ਦੀ ਜਾਨ ਬਚ ਗਈ ਡੰਡੀ। ਭਾਲੂ ਨੇ ਹਾਥੀ ਅਤੇ ਹਿਰਨ ਦਾ ਧੰਨਵਾਦ ਕੀਤਾ ਅਤੇ ਆਪਣੇ ਗ਼ਲਤ ਵਿਵਹਾਰ ਲਈ ਹਿਰਨ ਤੋਂ ਮੁਆਫ਼ੀ ਮੰਗੀ ਡੰਡੀ। ਹੁਣ ਭਾਲੂ ਆਪਣੇ ਕੀਤੇ ਵਿਵਹਾਰ ਲਈ ਬਹੁਤ ਸ਼ਰਮਿੰਦਾ ਸੀ ਡੰਡੀ। ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਦੂਸਰਿਆਂ ਨਾਲ ਚੰਗਾ ਵਿਵਹਾਰ ਕਰਨਾ ਚਾਹੀਦਾ ਹੈ ਅਤੇ ਸਭ ਦੇ ਭਲੇ ਲਈ ਕੋਸ਼ਿਸ਼ ਕਰਨੀ ਚਾਹੀਦੀ ਹੈ ਡੰਡੀ।